ਇਹ ਚਿੱਠੀ ਭ੍ਰਿਸ਼ਟਾਚਾਰ ਨੂੰ ਸ਼ਰੇਆਮ ਨੰਗਾ ਕਰਦੀ ਹੈ ਕਿ ਤੁਸੀਂ ਸੱਤਰ ਪਰਸੈਂਟ ਪੈਸੇ ਸਰਕਾਰ ਦਿੰਦੀ ਹੈ, ਤੀਹ ਪਰਸੈਂਟ ਪੈਸਾ ਜਿਹੜਾ ਉਹ ਠੇਕੇਦਾਰ ਨੇ ਕਲੈਕਟ ਕਰਨਾ ਹੁੰਦਾ, ਤੇ ਤੁਹਾਡੇ ਸੱਤਰ ਪਰਸੈਂਟ ਦੇ ਨਾਲ ਤੇ ਦਸ ਤੀਹ ਪਰਸੈਂਟ ਦੇ ਨਾਲ ਇੱਕ ਮਹੀਨੇ ਦਾ ਸੈਂਤੀ ਲੱਖ ਰੁਪਈਆ ਇੱਕ ਸਕੂਲ ਦਾ ਬਣਦਾ, ਤੇ ਉਹ ਦਸ ਲੱਖ ਰੁਪਈਆ ਪਾਉਣਾ ਮੈਨੇਜਮੈਂਟ ਇਹਦੇ ਠੇਕੇਦਾਰ ਨੇ, ਸਤਾਈ ਲੱਖ ਰੁਪਈਆ ਹਰੇਕ ਮਹੀਨੇ ਦਾ ਸਰਕਾਰ ਦਿੰਦੀ ਹੈ, ਤੇ ਸਤਾਈ ਲੱਖ ਦੇ ਵਿੱਚੋਂ ਪੰਦਰਾਂ ਲੱਖ ਹੀ ਠੇਕੇਦਾਰ ਲਾਉਂਦਾ। ਉਹ ਬਾਰਾਂ ਲੱਖ ਰੁਪਈਆ ਕੌਣ ਕੌਣ ਖਾਂਦਾ, ਕੌਣ ਕੌਣ ਹਿੱਸੇਦਾਰ ਹੈ? ਇਹ ਗੱਲ ਦੀ ਭਲੇ ਪੜਤਾਲ ਭਲਾ ਬਾਈ ਕਿਹਨੇ ਕਰਨੀ ਸੀ? ਉਹ ਭ੍ਰਿਸ਼ਟਾਚਾਰ ਦੀ ਮੂੰਹ ਬੋਲਦੀ ਤਸਵੀਰ ਮਾਨ ਸਾਹਿਬ ਤੁਹਾਡੇ ਸਾਹਮਣੇ ਹੈ। ਤੁਸੀਂ ਇਸ ਮੈਨੇਜਮੈਂਟ ਆਦਰਸ਼ ਸਕੂਲਾਂ ਦੇ ਚੇਅਰਮੈਨ ਹੋ ਤੇ ਤੁਹਾਡੇ ਸਾਹਮਣੇ ਆਹ ਨੰਗੇ ਚਿੱਟੇ ਸੂਰਜ ਵਾਂਗ ਆ ਭ੍ਰਿਸ਼ਟਾਚਾਰੀ ਦੀ ਚਿੱਠੀ ਬੋਲਦੀ ਹੈ। ਇਹ ਉਸ ਕਮੇਟੀ ਦੀ ਰਿਪੋਰਟ ਹੈ ਜਿਹੜੀ ਲਿਖਦੀ ਹੈ ਕਿ ਜਿਨ੍ਹਾਂ ਦੀ ਚੌਂਤੀ ਹਜ਼ਾਰ ਰੁਪਇਆ ਤਨਖਾਹ ਹੈ ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ, ਜਿਨ੍ਹਾਂ ਦੀ ਇਕਤਾਲੀ ਹਜ਼ਾਰ ਰੁਪਇਆ ਤਨਖਾਹ ਹੈ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ, ਤੇ ਤਨਖਾਹ ਦੇਣ ਵੇਲੇ ਉਹਨਾਂ ਤੋਂ ਏਟੀਐਮ ਵਸੂਲ ਲਏ ਜਾਂਦੇ। ਇਹ ਤੋਂ ਵੱਡਾ ਭ੍ਰਿਸ਼ਟਾਚਾਰ ਕੀ ਹੋਊਗਾ ਭਾਈ? ਇਹ ਤੋਂ ਵੱਡਾ ਭ੍ਰਿਸ਼ਟਾਚਾਰ ਕੀ ਹੈ ਕਿ ਇਹਨਾਂ ਬੱਚਿਆਂ ਦੇ ਜਿਹੜੀਆਂ ਸਕੂਲ 'ਚ ਸਹੂਲਤਾਂ ਮਿਲਣੀਆਂ ਸੀਆਂ, ਨਾ ਵਰਦੀਆਂ ਨਾ ਕਿਤਾਬਾਂ, ਤਿੰਨ ਸਾਲ ਤੋਂ ਨਹੀਂ ਮਿਲੀਆਂ। ਐਦੂੰ ਵੱਡਾ ਸਬੂਤ ਹੋਰ ਤੁਹਾਨੂੰ ਕੀ ਚਾਹੀਦਾ? ਆਹ ਡੀਸੀ ਦੀ ਰਿਪੋਰਟ ਹੈ ਬਈ, ਆਹ ਡੀਸੀ ਦੀ ਰਿਪੋਰਟ। ਐਦੂੰ ਵੱਡਾ ਸਬੂਤ ਤੁਹਾਡਾ ਭ੍ਰਿਸ਼ਟਾਚਾਰੀ ਦਾ ਕੀ ਹੈ? ਤੁਸੀਂ ਸਾਥੀ ਕਹਿ ਕੇ ਗਏ ਕਿ ਕਿਸਾਨ ਜਥੇਬੰਦੀਆਂ ਵੀ ਇਹ ਧਰਨੇ 'ਚ ਕਿਉਂ ਆ ਗਈਆਂ? ਕਿਸਾਨ ਜਥੇਬੰਦੀਆਂ ਦਾ ਤਾਂ ਧਰਨਾ ਨਹੀਂ ਸੀ, ਸਾਫ਼ ਹੈ ਇਹ ਧਰਨਾ ਕਿਸਾਨ ਜਥੇਬੰਦੀਆਂ ਦਾ ਨਹੀਂ ਸੀ, ਨਾ ਹੀ ਇਹ ਧਰਨਾ ਟੀਚਰਾਂ ਦਾ ਸੀ, ਕਿਉਂਕਿ ਡੀਸੀ ਸਾਹਿਬ ਤੁਹਾਡੀ ਆਹ ਚਿੱਠੀ ਕਹਿੰਦੀ ਹੈ, ਤੁਹਾਡੀ ਚਿੱਠੀ ਦੇ ਵਿੱਚ ਲਿਖਿਆ ਕਿ protest by the student and parents against the management of the Adarsh School Chauke district Bathinda. ਆਹ ਚਿੱਠੀ ਤੁਹਾਡੀ ਕਹਿੰਦੀ ਹੈ ਕਿ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਇਹ ਚੌਕੇ ਸਕੂਲ ਦੇ ਵਿਦਿਆਰਥੀਆਂ ਦਾ ਤੇ ਉਹਨਾਂ ਦੇ ਮਾਪਿਆਂ ਦਾ ਸੰਘਰਸ਼ ਹੈ। ਇਹ ਟੀਚਰ ਇਹਦੇ ਵਿੱਚ ਨੇ, ਟੀਚਰ ਇਹਦੇ ਨਾਲ ਨੇ, ਤੇ ਆਹ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਆਹ ਇਕੱਠ ਕੀਤਾ ਇਹ ਵੀ ਉਹਦੇ ਹਮਾਇਤ ਵਿੱਚ ਆਈਆਂ ਨੇ। ਤੇ ਅਗਲੀ ਗੱਲ ਜਿਹੜੀ ਤੂੰ ਸਾਡੇ ਹੋਰ ਸਾਥੀ ਬਹੁਤ ਬੋਲ ਕੇ ਗਏ ਨੇ, ਤੁਸੀਂ ਸਿੱਖਿਆ ਕ੍ਰਾਂਤੀਕਾਰੀ ਦੀ ਯੋਜਨਾ ਜੀ ਬਣਾ ਕੇ ਇੱਕ ਮੂਵਮੈਂਟ ਜੀ ਚਲਾਈ ਹੋਈ ਹੈ, ਜਿਹਦੇ ਵਿੱਚ ਤੁਸੀਂ ਰੱਖਿਆ ਵੀ ਦੋ ਹਜ਼ਾਰ ਕਰੋੜ ਰੁਪਈਆ ਅਸੀਂ ਉਹਦੇ ਵਿੱਚ ਰੱਖਿਆ।
ਉਹਦਾ ਬੜਾ ਵਾਵੇਲਾ ਉਠਾਇਆ ਹੋਇਆ। ਕੱਲ ਵੀ ਮੰਤਰੀ ਸਾਡੇ ਪਿੰਡ 'ਚ ਤਰਤਾਲੀ ਲੱਖ ਰੁਪਇਆ ਦੇ ਗਿਆ, ਦਿੜਬੇ ਦੇ ਵਿੱਚ ਇਕਤਾਲੀ ਲੱਖ ਰੁਪਇਆ ਦੇਤਾ, ਫਲਾਣੇ ਥਾਂ ਤੇ ਇੰਨਾ ਦੇਤਾ, ਇੰਨਾ ਦੇਤਾ, ਉਹ ਅਭਿਆਨ ਚਲਾ ਕੇ। ਇਹ ਇਹ ਦਾ ਤੁਸੀਂ ਨੇ ਮੋਦੀ ਤੋਂ ਸਿੱਖੀ ਕਿ ਆਪਦੀ ਪ੍ਰਚਲਿਤ ਕਰ ਦਿਓ ਇਸ ਮੂਵਮੈਂਟ ਨੂੰ ਤੇ ਇਹਨਾਂ ਨੂੰ ਬਿਠਾ ਦਿਓ ਲੋਕਾਂ ਨੂੰ ਵੀ ਆਪ ਸਰਕਾਰ ਤਾਂ ਵਿੱਦਿਆ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਲਿਆਉਣ ਵਾਲੀ ਹੈ, ਤੇ ਫਿਰ ਇਹਦੀ ਕੀਮਤ ਵੱਟ ਲਓ, ਇਹਨੂੰ ਵੇਚ ਦਿਓ, ਇਹਦੀ ਕੀਮਤ ਵੱਟ ਲਿਓ ਤੇ ਇਹਨੂੰ ਵੇਚ ਦਿਓ। ਮਾਨ ਸਾਹਿਬ, ਇਹ ਤੇਰਾ ਪ੍ਰਚਾਰ ਚੱਲਣਾ ਨਹੀਂ, ਇਹਨੂੰ ਅਸੀਂ ਨੰਗਾ ਕਰਾਂਗੇ। ਆ ਜਿਹੜਾ ਇਕੱਠ ਹੈ, ਆਹ ਜਿਹੜਾ ਇਕੱਠ ਹੈ, ਚੌਕ ਦਾ ਧਰਨਾ ਜਿਹੜਾ ਲੱਗਿਆ ਚੌਕ ਸਕੂਲ ਦੇ ਮੂਹਰੇ, ਉਸ ਧਰਨੇ ਨੂੰ ਚੁਕਾਉਣ ਤੇ ਜਿਹੜਾ ਜ਼ਬਰ ਕੀਤਾ, ਉਦੋਂ ਬਾਅਦ ਜਿਹੜਾ ਥਾਣੇ ਦੇ ਮੂਹਰੇ ਕੁੜੀਆਂ ਨੂੰ ਚੱਕ ਕੇ ਉਹਨਾਂ ਤੇ ਜ਼ਬਰ ਕੀਤਾ, ਇਹਦੇ ਉਹਦੇ ਵਿਰੋਧ ਚ ਹੈ। ਤੇਰੀ ਉਹ ਗੱਲ ਕਿ ਧਰਨਿਆਂ ਵਾਲਾ ਪੰਜਾਬ ਬਣਾ ਦਿਆਂਗੇ, ਇਹ ਧਰਨਿਆਂ ਵਾਲਾ ਪੰਜਾਬ ਬਣ ਗਿਆ, ਇੱਥੇ ਮੋਰਚੇ ਲੱਗਣੋਂ ਹਟਾ ਦਿਆਂਗੇ। ਤੂੰ ਤਿੰਨ ਮਾਰਚ ਦੀ ਮੀਟਿੰਗ ਦੇ ਵਿੱਚ ਸਾਬਤ ਕਰਤਾ ਸੀ ਬਾਈ ਇਹ ਗੱਲ ਕਿ ਕੁਰਸੀ ਛੱਡ ਕੇ ਭੱਜਿਆ ਸੀ, ਤੈਨੂੰ ਸਾਨੂੰ ਪਤਾ ਲੱਗ ਗਿਆ ਵੀ ਤੇਰੀ ਹੁਣ ਜਿਹੜੀ ਭਾਸ਼ਾ ਇਹ ਕਿੱਥੋਂ ਆ ਰਹੀ ਹੈ। ਤੈਂ ਇਹ ਧਾਰੀ ਹੈ, ਧਰਨਾ ਚੁਕਾਤਾ, ਜਿੰਦਾ ਖੋਲਤਾ, ਕੁੜੀਆਂ ਚੱਕ ਕੇ ਤੂੰ ਬੱਸਾਂ 'ਚ ਬਹਾ ਲੀਆਂ। ਤੇਰਾ ਇੱਕ ਥਾਣੇਦਾਰ ਸਾਡੇ ਬਲਾਕ ਦੇ ਆਗੂ ਨੂੰ ਗਿੱਟਿਆਂ ਤੇ ਡੰਡੇ ਮਾਰ ਕੇ ਕੁੱਟ ਰਿਹਾ। ਬਲਦੇਵ ਸਿੰਘ ਚੌਕ ਤੋਂ ਤੂੰ ਗਿੱਟਿਆਂ ਤੇ ਡਾਂਗਾਂ ਮਾਰੀਆਂ ਨੇ। ਜੱਗਾ ਤਲਵੰਡੀ ਦੇ ਤੁਸੀਂ ਸੋਲਾਂ ਡਾਂਗਾਂ ਮਾਰੀਆਂ ਨੇ। ਤੇ ਕੁੜੀਆਂ ਦਾ ਜ਼ਿਕਰ ਬਹੁਤ ਹੋ ਗਿਆ, ਬਿੰਦੂ ਨੂੰ ਕੁੱਟਿਆ, ਪਿੱਛੋਂ ਨੂੰ ਕੁੱਟਿਆ ਤੇ ਹੋਰ ਇੱਕ ਬੁੜੀ ਨੂੰ ਕੁੱਟਿਆ। ਇੱਕ ਹੋਰ ਸਾਥੀ ਦਾ ਮੈਨੂੰ ਨਾਂ ਨਹੀਂ ਪਤਾ ਜਿਹੜਾ ਤੁਹਾਡੇ ਨਾਲ ਭਿੜਿਆ। ਸਾਡੇ ਉਸ ਵੇਲੇ ਥਾਣੇ ਮੂਹਰੇ ਬੰਦੇ ਕਿੰਨੇ ਸੀ ਬਾਈ? ਸਿਰਫ ਪੰਜਾਹ ਪੰਜਾਹ ਬੰਦੇ ਸੀ, ਇਹ ਤਿਆਰ ਹੋ ਕੇ ਆ ਰਹੇ ਸੀ। ਅਸੀਂ ਉਸ ਦਿਨ ਫਾਜ਼ਿਲਕੇ ਨੂੰ ਜਾਣਾ ਸੀ, ਮੈਂ ਉੱਥੋਂ ਮੈਂ ਤੇ ਝੰਡਾ ਪੰਜ ਮਿੰਟ ਪਹਿਲਾਂ ਨਿਕਲਿਆ। ਜੇ ਸ਼ਾਇਦ ਅਸੀਂ ਉੱਥੇ ਹੁੰਦੇ ਤਾਂ ਇੰਨੇ ਕੁ ਨਾਲ ਸਰਨਾ ਨਹੀਂ ਸੀ ਬਾਈ। ਠੀਕ ਹੈ, ਪਹਿਲੀ ਗੱਲ ਤਾਂ ਇਹ ਮਾਨ ਸਾਹਿਬ, ਇਸ ਧਰਨੇ ਵਾਲੇ ਪੰਜਾਬ ਨੂੰ ਜੇ ਤੁਸੀਂ ਸਾਇਲੈਂਟ ਕਰਨਾ ਚਾਹਣਾ, ਦੁਬਾਰਾ ਜੰਮ ਕੇ ਆਈ ਬਾਈ, ਦੁਬਾਰਾ।
ਦਾਅਵਾ ਕਰਦੇ ਹਾਂ, ਤੂੰ ਇਸ ਜਨਮ ਦੇ ਵਿੱਚ ਤੂੰ ਧਰਨੇ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ। ਐਦੂੰ ਪਹਿਲਾਂ ਜਿੰਨੇ ਆਏ ਨੇ ਉਹਨਾਂ ਤੋਂ ਪੁੱਛ ਲਈਂ, ਜਿਹੜੇ ਪਹਿਲਾਂ ਗਏ ਨੇ ਕਿਸੇ ਕਿਤਾਬ ਪੜ੍ਹ ਕੇ ਉਸ ਇਤਿਹਾਸ ਤੋਂ ਪੁੱਛ ਲਈਂ। ਜਿੱਦੇ ਪੰਜਾਬ ਦੇ ਲੋਕ ਇਸ ਐਜੀਟੇਸ਼ਨਾਂ ਤੋਂ ਹਟ ਗਏ ਤਾਂ ਦੁਨੀਆ ਦੇ ਕਿਸੇ ਖਿੱਤੇ ਵਿੱਚ ਬਗਾਵਤ ਹੋਊਗੀ ਇਹਦੀ ਸੰਭਾਵਨਾ ਹੀ ਮੌਜੂਦ ਨਹੀਂ ਹੈ। ਇੱਥੋਂ ਬਗਾਵਤਾਂ ਨਹੀਂ ਰੁਕ ਸਕਦੀਆਂ। ਡਾਂਗ ਦੇ ਜ਼ੋਰ ਨਾਲ ਇਹਨਾਂ ਨੂੰ ਨੱਪਿਆ ਨਹੀਂ ਜਾ ਸਕਦਾ। ਮਾਨ ਸਾਹਿਬ, ਅਸੀਂ ਕਰਾਂਗੇ ਹਿਸਾਬ ਤੇਰੇ ਨਾਲ ਸਾਡੇ ਪਿੰਡਿਆਂ ਦੀਆਂ ਲਾਸ਼ਾਂ ਦਾ, ਅਸੀਂ ਕਰਾਂਗੇ ਤੇਰੇ ਨਾਲ ਹਿਸਾਬ ਕਿ ਡੇਢ ਸਾਲ ਦੀ ਮਾਸੂਮ ਬੱਚੀ ਨੂੰ ਜੇਲ੍ਹ 'ਚ ਡੱਕਣ ਦਾ। ਲੋਕ ਮਾਫ ਨਹੀਂ ਕਰਦੇ ਹੁੰਦੇ, ਲੋਕ ਤਿਆਰ ਨੇ। ਤੇਰੀ ਆਪਦੀ Video ਪੜ੍ਹ ਕੇ ਦੇਖ, ਸ਼ਾਇਦ ਮਾੜੀ ਮੋਟੀ ਤੈਨੂੰ ਹੀਣਤਾ ਹੋਵੇ। ਤੇਰੀ ਆਪਦੀ Video ਕਹਿ ਰਹੀ ਹੈ ਕਿ ਆਦਰਸ਼ ਸਕੂਲਾਂ ਦਾ ਪ੍ਰਬੰਧ ਤਾਂ ਠੀਕ ਕੀਤਾ ਜਾ ਸਕਦਾ ਹੈ ਜੇ ਉੱਥੇ ਠੇਕੇਦਾਰ ਦੀ ਦਖਲਅੰਦਾਜ਼ੀ ਨਾ ਹੋਵੇ। ਠੇਕੇਦਾਰ ਰੱਖੇ ਹੀ ਤਾਂ ਜਾਂਦੇ ਨੇ ਕਿਉਂਕਿ ਹਾਕਮਾਂ ਦੇ ਚਹੇਤੇ ਹੁੰਦੇ ਨੇ, ਉਹ ਉਹ ਹਾਕਮਾਂ ਨੂੰ ਹਿੱਸੇ ਦਿੰਦੇ ਨੇ। ਫਿਰ ਤੇਰਾ ਵੀ ਹਿੱਸਾ ਹੋਊਗਾ ਨਾ ਬਾਈ, ਇਹ ਤਾਂ ਤੇਰੀ Video ਕਹਿੰਦੀ ਹੈ। ਇਸ ਕਰਕੇ ਕੋਈ ਭੁਲੇਖੇ 'ਚ ਨਾ ਰਹੋ ਸਾਥੀਓ। ਬਹੁਤ ਚੰਗਾ ਕਦਮ ਹੈ। ਅਸੀਂ ਨਹੀਂ ਸੀ ਚਾਹੁੰਦੇ ਕਿ ਅਸੀਂ ਵਾਢੀ ਦੀ ਰੁੱਤ ਆਪਣੇ ਜਨਤਾ ਨੂੰ ਇਸ ਕੰਮ ਦੇ ਵਿੱਚ ਪਾਈਏ। ਸਾਡੀ ਮਜਬੂਰੀ ਬਣ ਗਈ ਕਿ ਤੇਰੇ ਹਮਲੇ ਦਾ ਜਵਾਬ ਸਾਨੂੰ ਦੇਣਾ ਪੈਣਾ ਬਈ। ਅਸੀਂ ਮਾਨਸਿਕ ਤੌਰ ਤੇ ਤਿਆਰ ਹਾਂ, ਆਪਣੀ ਤਿਆਰੀ ਤੂੰ ਕਰ ਲੈ। ਧਰਨੇ ਰੁਕਦੇ ਨੇ। ਜੇ ਤੂੰ ਪੰਜਾਬ ਦੀ ਆਵਾਜ਼ ਬੰਦ ਕਰ ਸਕਦਾ, ਜੇ ਤੂੰ ਪੰਜਾਬ ਦੇ ਲੋਕਾਂ ਨੂੰ ਐਜੀਟੇਸ਼ਨ ਵਾਲੇ ਪਾਸੋਂ ਮੋੜ ਸਕਦਾ, ਜੇ ਲਹਿਰਾਂ ਨੂੰ ਤੂੰ ਦੱਬ ਸਕਦਾ, ਤਾਂ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਤੂੰ ਪਹਿਲਾ ਬੰਦਾ ਹੋਵੇਗਾ ਜਿਹਨੇ ਇਹਨਾਂ ਲੋਕਾਂ ਦੀ ਆਵਾਜ਼ ਬੰਦ ਕਰ।